ਕਿੰਨੀ ਸਫਾਈ ਨਾਲ ਤੇ ਕਿੰਨੀ ਲਗਨ ਨਾਲ ਸਮੋਸੇ ਹੋ ਰਹੇ ਨੇ ਇੱਥੇ ਤਿਆਰ। ਕੀ ਨਾਮ ਹੈ ਸਰ ਤੁਹਾਡਾ?
ਮੁੰਨਾ ਭਾਈ।
ਲੋ ਜੀ, ਇਹਨਾਂ ਦਾ ਨਾਮ ਹੀ ਮੁੰਨਾ ਬਾਈ ਹੈ ਤੇ ਇਸ ਨਾਂ ਤੋਂ ਇਹਨਾਂ ਨੇ ਰੇਹੜੀ ਤੇ ਨਾਮ ਲਿਖਿਆ ਹੋਇਆ ਹੈ। ਲਓ ਜੀ, ਸਮੋਸੇ ਤਾਂ ਤੁਸੀਂ ਸਾਰੇ ਹੀ ਖਾਂਦੇ ਹੋਣੇ ਦੋਸਤੋ, ਪਰ ਜਿਹੜੇ ਸਮੋਸਿਆਂ ਦੀ ਮੈਂ ਗੱਲ ਅੱਜ ਕਰਨ ਲੱਗਿਆ, ਰੇਟ ਸੁਣ ਕੇ ਤੁਸੀਂ ਬੇਹੋਸ਼ ਹੋ ਜਾਓਗੇ, ਨਹੀਂ ਮਤਲਬ ਚੌਂਕ ਜਾਓਗੇ ਵੀ ਯਾਰ ਇੰਨਾ ਸਸਤਾ ਸਮੋਸਾ। ਸਮੋਸੇ ਦਾ ਰੇਟ ਸਿਰਫ ਪੰਜ ਰੁਪਏ। ਕੌਣ ਦੇ ਰਿਹਾ ਇਹ? ਪਟਿਆਲੇ ਦੇ ਵਿੱਚ ਮੁੰਨਾ ਬਾਈ। ਜਦੋਂ ਆਪਾਂ ਰਾਜਪੁਰਾ ਰੋਡ ਨੂੰ ਜਾਂਦੇ ਆ ਤਾਂ ਸਰਹੰਦੀ ਗੇਟ, ਸਰਹੰਦੀ ਗੇਟ ਅੰਕਲ ਵੀਰੇ, ਸਰਹੰਦੀ ਗੇਟ ਕੋਲ ਬਾਈ ਖੜਿਆ ਏ ਤੇ ਸਮੋਸੇ ਬੜੇ ਘੈਂਟ ਹੁੰਦੇ ਨੇ, ਜਲੇਬੀਆਂ ਵੀ ਹੁੰਦੀਆਂ ਨੇ ਇਹਦੇ ਨਾਲ ਇਹਦੇ ਕੋਲ। ਆਪਾਂ ਆਓ ਗੱਲ ਕਰੀਏ। ਲੋ ਜੀ, ਪਹਿਲਾਂ ਦੇਖੋ ਮੁੰਨਾ ਬਾਈ ਜਲੇਬੀ ਭੰਡਾਰ, ਸਪੈਸ਼ਲ ਸਮੋਸਾ ਜਲੇਬੀ। लो जी, क्या हाल है सर? वीडियो बना रहा हूँ, नेट पे डालूंगा। क्या वो कितने का अभी समोसा?
दस के।
दस का। ਠੀਕ ਹੈ ਜੀ, ਦਸ ਰੁਪਏ ਰੇਟ ਹੈ ਜੀ ਸਮੋਸੇ ਦਾ। ਪਹਿਲਾਂ ਪੰਜ ਰੁਪਏ ਹੁੰਦਾ ਸੀਗਾ, ਬਹੁਤ ਪਹਿਲਾਂ ਦੀ ਗੱਲ ਹੈ ਇਹ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਰੀ ਖਾਂਦੇ ਸੀਗੇ। ਮੈਂ ਐਸਡੀ ਸਕੂਲ 'ਚ ਪੜ੍ਹਦਾ ਸੀਗਾ, ਇੱਧਰ ਟਿਊਸ਼ਨ ਪੜ੍ਹਨ ਜਾਂਦੇ ਸੀ ਨਾ ਅਸੀਂ।
अभी भी पाँच का एक ही है।
ਪੰਜ ਕਾ ਹੀ ਹੈਗਾ। ਲੋ ਜੀ, ਪੰਜ ਰੁਪਏ ਦਾ ਇੱਕ ਹੈ ਸਮੋਸਾ।
हाँ, दस के दो है।
ਸੋਰੀ, ਮੈਨੂੰ ਸੁਣਨ 'ਚ ਥੋੜ੍ਹੀ ਜਿਹੀ ਉਹ ਦਿੱਕਤ ਆਈ ਸੀਗੀ। ਲੋ ਜੀ, ਦੇਖੋ ਕਿੰਨੀ ਸਫਾਈ ਨਾਲ ਤੇ ਕਿੰਨੀ ਲਗਨ ਨਾਲ ਸਮੋਸੇ ਹੋ ਰਹੇ ਨੇ ਇੱਥੇ ਤਿਆਰ। ਕੀ ਨਾਮ ਹੈ ਸਰ ਤੁਹਾਡਾ?
मुन्ना भाई।
ਲੋ ਜੀ, ਇਹਨਾਂ ਦਾ ਨਾਮ ਹੀ ਮੁੰਨਾ ਬਾਈ ਹੈ ਤੇ ਇਸ ਨਾਂ ਤੋਂ ਇਹਨਾਂ ਨੇ ਰੇਹੜੀ ਤੇ ਨਾਮ ਲਿਖਿਆ ਹੋਇਆ ਹੈ। ਤੇ ਆਹ ਦੇਖੋ ਜੀ, ਗਰਮ ਗਰਮ ਸਮੋਸੇ ਪਏ ਨੇ ਤੇ ਬਾਕੀ ਬਣਨ ਜਾਣਗੇ, ਬਸ ਹੁਣੀ ਕੁਝ ਹੀ ਦੇਰ ਦੇ ਵਿੱਚ ਬਣਨਗੇ। ਸਬਜ਼ੀ ਦੇ ਨਾਲ, ਚਟਨੀ ਦੇ ਨਾਲ ਕਿਆ ਰੇਟ ਹੈ ਜੀ?
सेम रेट है।
ਸੇਮ ਰੇਟ ਹੈ।
चटनी सब्जी दस रुपये का दो है।
ਅੱਛਾ, ਦਸ ਰੁਪਏ ਦੇ ਦੋ ਹਨਾ। ਲੋ ਜੀ, ਦਸ ਰੁਪਏ ਦੇ ਦੋ ਸਮੋਸੇ ਨੇ, ਬਹੁਤ ਵਧੀਆ ਹੈ, ਦੇਖਣ 'ਚ ਲੱਗ ਰਹੇ ਨੇ। ਤੇ ਮੈਂ ਦੁਪਹਿਰ ਨੂੰ ਆਵਾਂਗਾ ਸਰ, ਖਾਣ ਆਵਾਂਗਾ। ਤੇ ਹੁਣ ਮੈਂ ਥੋੜ੍ਹਾ ਜਿਹਾ ਜਲਦੀ 'ਚ ਸੀਗਾ। ਚਲੋ ਠੀਕ ਹੈ ਜੀ, ਆਪਣਾ ਐਡਰੈਸ ਦੱਸੋਗੇ ਸਰ ਕਿੱਥੇ ਦਾ ਹੈ?
सरहंदी गेट, परशुराम चौक।
ਸਰਹੰਦੀ ਗੇਟ,
परशुराम चौक।
ਸਰਹੰਦੀ ਗੇਟ, ਅੱਛਾ ਠੀਕ ਹੈ ਜੀ, ਪਰਸਰਾਮ ਚੌਂਕ।
परशुराम चौक। हाँ जी, सामने बोर्ड है ना।
ਠੀਕ ਹੈ। ਲੋ ਜੀ, ਆਹ ਦੇਖੋ ਇਹਦੇ ਸਾਹਮਣੇ ਹੈ ਜੀ ਆਪਣਾ, ਤੁਸੀਂ ਵੀ ਆਓ ਤੇ ਇੱਥੇ ਜ਼ਰੂਰ ਖਾਓ। Thank you ਜੀ। ਇੱਧਰ ਹੋ ਰਹੇ ਨੇ ਗਰਮ ਗਰਮ ਸਮੋਸੇ ਤਿਆਰ ਤੇ ਹੁਣ ਆਪਾਂ ਖਾਵਾਂਗੇ ਦੋਸਤੋ। ਲੋ ਜੀ, ਜਲੇਬੀਆਂ ਵੀ ਹੋ ਰਹੀਆਂ ਨੇ ਤਿਆਰ, ਬਾਈ ਜੀ ਹੱਸ ਰਹੇ ਨੇ, ਬਹੁਤ ਵਧੀਆ ਲੱਗ ਰਹੇ ਨੇ। ਲੋ ਜੀ, ਹੁਣ ਆਪਾਂ ਬਸ ਖਾਣ ਦੀ ਤਿਆਰੀ 'ਚ ਆ। ਬਸ ਜਦੋਂ ਇਹ ਹੋ ਗਏ ਨਾ ਸਮੋਸੇ ਗਰਮ, ਖਵਾ ਦੀਆਂ ਮੈਨੂੰ ਦੋ। ਲੋ ਜੀ, ਜਲੇਬੀਆਂ ਬਣ ਰਹੀਆਂ ਨੇ। ਕਿਆ ਰੇਟ ਹੈ ਜਲੇਬੀ ਦਾ? ਇੱਕ ਸੌ ਵੀਹ। ਲੋ ਜੀ, ਇਹ ਤੋਂ ਸਸਤੀ ਜਲੇਬੀ ਨਹੀਂ ਕਿਤੇ ਮਿਲ ਸਕਦੀ ਤੁਹਾਨੂੰ। ਦੇਖੋ ਜਲੇਬੀਆਂ ਬਹੁਤ ਘੈਂਟ ਆ।
ਦੇਖੋ ਇੱਧਰ ਸਮੋਸੇ ਆ, ਪਰ ਆਹ ਦੇਖੋ ਤਾਜ਼ੇ ਸਮੋਸੇ ਦੋਸਤੋ ਬਣ ਰਹੇ ਨੇ, ਦੇਖਣ 'ਚ ਬਹੁਤ ਵਧੀਆ ਲੱਗ ਰਹੇ ਨੇ। ਹੁਣ ਜਦੋਂ ਖਾਵਾਂਗੇ ਫਿਰ ਤੁਹਾਨੂੰ ਦੱਸਾਂਗੇ ਇਹਨਾਂ ਦਾ ਟੇਸਟ। ਸਬਜ਼ੀ ਦੇ ਨਾਲ ਦਸ ਰੁਪਏ ਦੇ ਦੋ ਸਮੋਸੇ।
ਉਹਨੂੰ ਮੈਂ ਇੱਕ ਜਲੇਬੀ ਦੋ ਹੋਰ ਪਾ
ਲਓ ਜੀ ਲਓ, ਜਲੇਬੀਆਂ ਗਰਮ ਗਰਮ।
ਪਾਈ ਮਤਲਬ।
ਦੇਖੋ ਜੀ, ਬਹੁਤ ਵਧੀਆ ਇਹਨਾਂ ਦਾ ਕੰਮ ਚੱਲ ਰਿਹਾ ਉਰੇ।
ਹੋ ਬੱਲੇ,
ਸਰਹਿੰਦੀ ਗੇਟ ਦੇ ਉੱਤੇ ਖੜੇ ਨੇ ਬਾਈ ਜੀ।
ਪਾ ਦੀ ਜਲੇਬੀ।
ਕੀ ਨਾਮ ਹੈ ਵੀਰੇ ਤੁਹਾਡਾ? ਅੱਛਾ, ਤੁਹਾਡਾ ਨਾਮ, ਇਹਨਾਂ ਦਾ ਨਾਮ ਹੀ ਹੈ ਜੀ ਮੁੰਨਾ ਭਾਈ ਜਲੇਬੀ ਵਾਲਾ। ਬਹੁਤ ਸਾਲ ਹੋ ਗਏ ਸੀ, ਛੋਟੇ ਛੋਟੇ ਹੁੰਦੇ ਸੀਗੇ, ਅਸੀਂ ਖਾ ਕੇ ਜਾਂਦੇ ਸੀ, ਐਸ ਡੀ ਸਕੂਲ 'ਚ ਪੜ੍ਹਦੇ ਸੀਗੇ ਅਸੀਂ। ਹਾਂ ਹਾਂ, ਬਹੁਤ ਵਧੀਆ। ਬਸ ਜਦੋਂ ਆ ਬਣ ਕੇ ਨਾ ਦੋ ਸਮੋਸੇ ਲਾ ਦੀ ਹੈ ਗਰਮ ਜੇ। ਇਹ ਵੀਡੀਓ ਪਾਉਂਗਾ ਰਾਤ ਨੂੰ ਆਪਣੀ ਕੰਟੀਨ YouTube ਤੇ।
ਕਾਕੇ ਦੋ ਸਮੋਸੇ ਦੇਈਏ ਨਾ।
ਲੋ ਜੀ, ਗਰਮ ਗਰਮ ਸਮੋਸੇ ਦੇਖ ਕੇ ਮੂੰਹ 'ਚੋਂ ਆ ਗਿਆ ਪਾਣੀ। ਤੁਸੀਂ ਵੀ ਲਿਆਓ ਕੋਲਡ ਡਰਿੰਕ, ਕਿਉਂਕਿ ਗਰੀਬ ਬੰਦਾ ਤਾਂ ਪਾਣੀ ਹੀ ਪੀ ਸਕਦਾ ਦੋਸਤੋ, ਮੇਰੇ ਵਰਗਾ। ਹਾਂ, ਲੋ ਜੀ, ਲੋਕੇਸ਼ਨ ਤੁਹਾਨੂੰ ਦਿਖਾ ਦਿੰਦੇ ਆ। ਬਾਰ-ਬਾਰ ਤੁਹਾਨੂੰ ਅਸੀਂ ਮਿੰਨਤਾਂ ਕਰਦੇ ਆ ਵੀ ਵਿਜ਼ਿਟ ਕਰੋ, ਆਓ, ਦੇਖੋ ਤੇ ਜ਼ਰੂਰ ਖਾਓ। ਇੰਨਾ ਸਸਤਾ ਸਮੋਸਾ ਤੁਹਾਨੂੰ ਮੈਂ ਕਹਿੰਦਾ ਯੂਪੀ ਬਿਹਾਰ 'ਚ ਵੀ ਨਹੀਂ ਮਿਲ ਸਕਦਾ, ਕਿਤੇ ਨਹੀਂ ਮਿਲ ਸਕਦਾ ਹੈਗਾ, ਕਹਿਣ ਦਾ ਮਤਲਬ ਹੈ। ਲੋ ਜੀ, ਸਮੋਸਿਆਂ ਦੇ ਉੱਪਰ ਲਾਲੀ ਆਉਣ ਵਾਲੀ ਆ, ਤਿਆਰ ਹੋ ਰਹੇ ਨੇ ਸਮੋਸੇ, ਹੋ ਰਹੇ ਨੇ ਰੈਡੀ, ਬਸ ਪੰਜ ਕੁ ਮਿੰਟ ਦੇ ਵਿੱਚ ਹੋ ਜਾਣਗੇ, ਬਣ ਜਾਣਗੇ।
दस की जलेबी, दस जलेबी का बच्चा इधर।
एक और डाल यार, डाल दे डाल दे।
दे देगा, डाल दे, कोई बात।
पुराना कस्टमर हो।
ਲੋ ਜੀ, ਕਸਟਮਰ ਉਰੇ ਬਹੁਤ ਆਉਂਦੇ ਨੇ ਜਲੇਬੀਆਂ ਖਾਣ ਤੇ ਆਪਾਂ ਵੀ ਖਾਵਾਂਗੇ, ਦੇਖਾਂਗੇ। ਪਰ ਆਪਾਂ ਫ੍ਰੀ ਚ ਮੰਗ ਕੇ ਦੇਖਦੇ ਹਾਂ ਜਲੇਬੀ ਦਿੰਦਾ ਹੈ ਕਿ ਨਹੀਂ। ਦਿਖਾਈ ਜਲੇਬੀ, ਦਿਖਾਈ ਇੱਕ ਗਰਮ ਜੀ। ਲੋ ਜੀ, ਬੰਦੇ ਬਹੁਤ ਵਧੀਆ ਨੇ, ਮੈਨੂੰ ਲੱਗਦਾ ਰੋਜ਼ ਆਉਣਾ ਪੈਣਾ ਮੈਨੂੰ। ਕੋਈ ਨਾ ਕੋਈ ਨਾ, ਦੇ ਦੇ, ਵੱਡੀਏ ਆਣ ਦੇ, ਕੋਈ ਚੱਕਰ ਨਹੀਂ। ਵਾਹ ਜੀ ਵਾਹ। ਲੋ ਜੀ, ਜਲੇਬੀ ਬਹੁਤ ਘੈਂਟ ਆ, ਗਰਮਾ ਗਰਮ ਜਲੇਬੀ ਜੀ ਫੁੱਗੀ ਦੋਸਤੋ, ਪਰ ਤੁਸੀਂ ਨਾ ਗਰਮ ਖਾਇਆ ਕਰੋ। ਸਮੋਸਿਆਂ ਦੀ ਵੇਟ 'ਚ ਮੈਂ ਖੜਿਆ ਦੋਸਤੋ, ਕਿਉਂਕਿ ਜੇ ਵਧੀਆ ਚੀਜ਼ ਹੋਵੇ ਨਾ ਤਾਂ ਖੜਨ ਨੂੰ ਦਿਲ ਵੀ ਕਰਦਾ। ਸਮੋਸੇ ਦੇਖੋ, ਗਰਮਾ ਗਰਮ ਸਮੋਸੇ। ਮੈਨੂੰ ਨਹੀਂ ਲੱਗਦਾ ਪੰਜ ਰੁਪਈਆਂ ਦਾ ਸਮੋਸਾ ਕੋਈ ਦਿੰਦਾ ਹੋਣਾ, ਪਰ ਐਂ ਤਾਂ ਦਸ ਰੁਪਏ ਦੇ ਤਿੰਨ ਵੀ ਮਿਲ ਜਾਂਦੇ ਨੇ ਉਹ ਸਮੋਸਿਆਂ ਹੀ ਜਿਹੜੇ ਕੜਾਹੀ 'ਚ ਲੈ ਕੇ ਘੁੰਮਦੇ ਹੁੰਦੇ ਆ ਬਾਈ। ਪਰ ਮੈਨੂੰ ਇਹ ਜ਼ਿਆਦਾ ਬੈਸਟ ਲੱਗੇ। ਮੈਂ ਬਹੁਤ ਵਾਰੀ ਖਾਇਆ ਛੋਟੇ ਹੁੰਦੇ ਨੇ ਵੀ, ਸਕੂਲ ਟਾਈਮ ਦੀਆਂ ਗੱਲਾਂ ਨੇ, ਤੇ ਹੁਣ ਵੀ ਦੇਖਾਂਗੇ ਵੀ ਟੇਸਟ ਇਹਨਾਂ ਦਾ ਉਹੀ ਆ ਜਾਂ ਬਦਲ ਗਿਆ।
ਲੋ ਜੀ ਦੋਸਤੋ, ਸਮੋਸੇ ਹੋ ਰਹੇ ਰੈਡੀ। ਪਰ ਸਮੋਸੇ ਖਾਣ ਨਾਲ ਸਿਹਤ ਨਹੀਂ ਬਣਦੀ, ਹਾਂ, ਪਰ ਭੁੱਖ ਜ਼ਰੂਰ ਮਿਟ ਜਾਂਦੀ ਹੈ ਬੰਦੇ ਦੀ। ਇਸ ਕਰਕੇ ਜਿਹੜੇ ਬੰਦੇ ਕਈ ਵਾਰ ਦੁਪਹਿਰ ਨੂੰ ਰੋਟੀ ਖਾਂਦੇ ਨੇ, ਰੋਟੀ ਪੈਂਦੀ ਹੈ ਮਹਿੰਗੀ, ਤਾਂ ਇਸ ਕਰਕੇ ਉਹ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ, ਚਲੋ ਮਰਜ਼ੀ ਹੈ ਵੀ ਸਮੋਸੇ ਠੀਕ ਹੈ ਦਸ ਰੁਪਏ 'ਚ ਦੋ, ਨਾਲ ਸਬਜ਼ੀ। ਲੋ ਜੀ, ਤਿਆਰ ਹੋ ਰਹੇ ਆ ਗਰਮਾ ਗਰਮ ਸਮੋਸੇ। ਤੇ ਵੀ ਕੀ ਨਾਮ ਹੈ ਤੇਰਾ ਯਾਰ?
ਰਾਹੁਲ।
ਲੋ ਜੀ, ਰਾਹੁਲ ਬਣਾ ਰਿਹਾ ਸਮੋਸੇ। ਤੇ ਵੀਡੀਓ ਵੀ ਪਸੰਦ ਕਰੀ, ਠੀਕ ਹੈ, ਰਾਤ ਨੂੰ ਲਾਈਕ ਕਰੀ। ਬਣ ਗਏ?
ਬਸ ਦੋ ਮਿੰਟ ਲੱਗਣੇ।
ਬਸ ਠੀਕ ਹੈ, ਦੋ ਮਿੰਟ 'ਚ ਬਸ ਪਲੇਟ 'ਚ ਪਾ ਦੀ ਹਾਂ ਦੋ ਸਮੋਸੇ। ਲੋ ਜੀ, ਸਮੋਸੇ ਹੋ ਗਏ ਰੈਡੀ ਬਿਲਕੁਲ। ਦੇਖਣ 'ਚ ਬਹੁਤ ਘੈਂਟ ਲੱਗ ਰਹੇ ਨੇ ਸਮੋਸੇ, ਖਾਣ 'ਚ ਵੀ ਘੈਂਟ ਹੀ ਹੋਣਗੇ। ਲੋ ਜੀ, ਆਹ ਰੈਡੀ ਆ ਬਾਈ ਦੀ। ਬਾਕੀ ਲੋ ਜੀ, ਸਬਜ਼ੀ ਦੇ ਨਾਲ ਗਰਮ ਗਰਮ ਸਮੋਸੇ ਬਾਈ ਲਿਆ ਰਿਹਾ ਹੈ ਤੇ ਹੁਣ ਆਪਾਂ ਖਾਣ ਦੀ ਤਿਆਰੀ ਜਾਂ, ਕਿਉਂਕਿ ਮੈਂ ਵੇਟ ਕਰ ਰਿਹਾ ਸੀ ਵੀ ਗਰਮ ਗਰਮ ਸਮੋਸੇ ਬਣਨ ਤਾਂ ਆਪਾਂ ਖਾਈਏ। ਠੀਕ ਹੈ ਜੀ। ਲੋ ਜੀ, ਦਸ ਰੁਪਏ ਦੇ ਵਿੱਚ ਦੇਖੋ ਬਹੁਤ ਵਧੀਆ ਸਮਾਨ ਮਿਲਦਾ ਇੱਥੇ, ਦੋ ਸਮੋਸੇ। ਲੋ ਜੀ, ਖਾਈਏ ਫਿਰ ਆਪਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਸਮੋਸੇ ਵਧੀਆ ਲੱਗੇ ਹੋਣ।